ਐਂ ਕਰੀਂ, ਐਂ ਕਰੀਂ ਉਂਗਲ। ਲੈ, ਇਹਦੇ ਨਾਲੋਂ ਵੀ ਛੋਟੀ ਆ ਇਹ।
ਓਏ, ਉਂਗਲ ਤੋਂ ਕੀ ਲੈਣਾ? ਇਹ ਉਂਗਲ ਤਾਂ ਜੱਬ ਪਵਾ ਦਿੰਦੀ ਆ। ਕਿਹੜਾ ਕੱਦੂ? ਕੱਦੂ ਸੋਨੇ ਦੇ ਭਾਅ ਹੋਏ ਪਏ ਆ।
ਸੋਨੇ ਦੇ ਭਾਅ ਤਾਂ ਹੋਏ ਪਏ ਆ।
ਹਾਂ।
ਤੇ ਜਿੱਦੇ ਤੂੰ ਕਹਿੰਦਾ ਸੀ ਮੇਰੇ ਨਾਲ ਲਵਾ ਦੇ ਵੱਲਾਂ।
ਹਾਂ।
ਤੇ ਓਦੇ ਮੈਂ ਕਿਸੇ ਭਾਅ ਦਾ ਨਹੀਂ ਸੀਗਾ।
ਤੋਰੀਆਂ ਵੀ ਮਿਲ ਗਈਆਂ।
ਆ ਤਾਇਆ ਫਿਰਦਾ ਖੇਤ ਨੂੰ, ਕੱਦੂ ਹੀ ਕਹਿ ਦਈਏ ਯਾਰ, ਕੋਈ ਦੋ ਕੱਦੂ ਹੀ ਲੈ ਜਾਂਗੇ। ਓ ਤਾਇਆ, ਹੋਰ?
ਵਧੀਆ, ਵਧੀਆ ਰਾਮਿਆ, ਵਧੀਆ।
ਵਧੀਆ ਹੋਊਗਾ ਵੱਲਾਂ ਆਪਣੀਆਂ, ਹਨਾ?
ਉਧਰ ਨਾ ਝਾਕ, ਇੱਧਰ, ਇੱਧਰ, ਇੱਧਰ। ਜੇ ਕੋਈ ਦੋ ਤੋਰੀਆਂ ਲੈ ਕੇ ਜਾਣੀਆਂ, ਇੱਧਰ ਆ ਪਈ ਆ, ਤੋੜ।
ਆਹ?
ਹਾਂ, ਕੱਦੂਆਂ ਨਹੀਂ ਨਾ।
ਤੋੜ ਲਈ ਮੈਂ, ਦੱਸ ਇਹਦਾ ਕੀ ਕਰੂੰਗਾ?
ਓਏ ਦੋ ਆ ਲੈ ਲਾ।
ਅੱਛਾ, ਆ ਤਿੰਨ ਢਾਈ ਤੋਰੀਆਂ ਦੇ ਦਿੱਤੀਆਂ, 2.25 ਹੀ ਆ, ਢਾਈ ਵੀ ਨਹੀਂ ਇਹ।
ਤੇ ਫੇਰ ਹੁਣ ਗੱਲ ਸੁਣ ਮੇਰੀ, ਮੈਂ ਤੈਨੂੰ ਸਾਰਾ ਬਾਗ ਪੱਟ ਕੇ ਫੜਾ
ਬਾਗ ਨਹੀਂ, ਹੁਣ ਮੈਨੂੰ ਐਂ ਕਰ, ਮਾੜਾ ਮੋਟਾ ਤੇਲ ਵੀ ਦੇ ਦੇ।
ਤੇਲ ਨੂੰ ਤਾਏ ਦਾ ਕੋਹਲੂ ਲਾਇਆ?
ਕੋਹਲੂ ਨਹੀਂ ਲਾਇਆ, ਜਿਹੜੇ ਹਿਸਾਬ ਨਾਲ ਤੋਰੀਆਂ ਦਿੱਤੀਆਂ, ਫਰੇਵਾਂ ਹੋ ਜੂ, ਨਾਸਾਂ ਨੂੰ ਲਾ ਲੂੰ ਮੈਂ ਭੋਰਾ।
ਉੱਥੋਂ ਲੈ ਜੀਂ, ਪੰਪ ਤੋਂ ਜਾਂਦਾ।
ਪੰਪ ਤੋਂ ਲੈ ਜੀਂ।
ਹਾਂ, 100 ਰੁਪਏ ਦਾ ਪੰਪ ਤੋਂ ਲੈ ਜੀਂ।
ਹਾਂ।
ਹਾਂ। ਓ ਰਾਮਿਆ।
ਹਾਂ।
ਓ ਜਵਾਨ ਤੇਰਾ, ਇੱਧਰ ਮੈਂ ਤੈਨੂੰ ਆਹਨਾ, ਜਾਂਦਾ ਦਿੰਦਾ ਗੇੜਾ ਕੱਦੂਆਂ ਨੀ।
ਓ ਮੈਂ ਤਾਂ ਤੋਰੀਆਂ ਤੋੜਦਾ ਸੀ ਤਾਇਆ।
ਦਿੰਦਾ ਗੇੜਾ ਕੱਦੂ, ਕੱਦੂ ਸੋਨੇ ਦੇ ਭਾਅ ਹੋਏ ਪਏ ਆ।
ਸੋਨੇ ਦੇ ਭਾਅ ਤਾਂ ਹੋਏ ਪਏ ਆ।
ਹਾਂ।
ਤੇ ਜਿੱਦੇ ਤੂੰ ਕਹਿੰਦਾ ਸੀ ਮੇਰੇ ਨਾਲ ਲਵਾ ਦੇ ਵੱਲਾਂ।
ਹਾਂ।
ਤੇ ਓਦੇ ਮੈਂ ਕਿਸੇ ਭਾਅ ਦਾ ਨਹੀਂ ਸੀਗਾ।
ਪੈਸਾ ਦਿੱਤਾ ਸੀ ਤੈਨੂੰ ਸ਼ੇਰਾ, ਪੈਸਾ।
ਪੈਸਾ ਦਿੱਤਾ ਤੂੰ ਮੈਨੂੰ, ਪੈਸਾ।
ਆ ਤੋਰੀਆਂ ਵੇਖ ਲਾ।
ਤੋਰੀਆਂ ਦਾ।
ਦੋ ਜੀ ਆਂ ਤੂੰ, ਇਹ ਘਾਹ ਪਈ ਆ, ਲਾ ਲਾ, ਆ ਪਈ, ਆ ਪਈ, ਆ ਪਈ ਆ, ਤੋੜ ਲਾ।
ਓ ਕਿਹੜੀ ਤੋੜ ਲਾਂ?
ਆ ਦੋ ਪਈਆਂ, ਦੋ ਪਈਆਂ,
ਇਹ ਤੋੜ ਲਾ। ਓ ਮੈਨੂੰ ਕੱਦੂ ਤੋੜ ਲੈਣ ਦੇ।
ਓਏ ਰਾਮਿਆ, ਤੂੰ ਇੱਧਰ ਯਾਰ।
ਕੱਦੂਆਂ 'ਚ ਕਿਉਂ ਨਹੀਂ ਜਾਣ ਦਿੰਦਾ ਯਾਰ ਤੂੰ?
ਕੱਦੂ ਦਾ ਤਾਂ ਦੋ ਨੰਬਰ ਵਾਲਾ ਕੰਮ ਹੋਇਆ ਪਿਆ।
ਕਿਵੇਂ?
ਇਹ ਤਾਂ ਬਲੈਕ 'ਚ ਵਿਕਣ ਲੱਗ ਗਿਆ ਕੱਦੂ।
ਓਏ ਯਾਰ, ਫਿਰ ਉਹ ਹੋਰ ਥਾਂ ਵਿਕਦਾ ਉਹ ਬਲੈਕ 'ਚ, ਹੁਣ ਕਿ ਤੂੰ ਵੀ ਮੈਨੂੰ ਬਲੈਕ 'ਚ ਦੇਣਾ?
ਬਲੈਕ 'ਚ, ਬਲੈਕ 'ਚ ਸ਼ੇਰਾ, ਮੈਂ ਤੈਨੂੰ ਤੋਰੀ ਵੇਖ, ਤੋਰੀ,
ਤੋਰੀ। ਇਹ ਕਿਹੜੀ ਆ? ਤੋਰੀ ਵੀ ਕੁਛ ਨਹੀਂ ਗਾ।
ਆ ਵੇ ਦੋ, ਆ ਪਈਆਂ ਤੋੜ।
ਹੈਂ?
ਆ ਪਈਆਂ ਦੋ।
ਮੈਨੂੰ ਲੱਗਦਾ ਮੇਰੇ ਨਾਸਾਂ ਨੂੰ ਤੇਲ ਲਵਾਏਂਗਾ ਤੂੰ, ਕਰਾਏਂਗਾ ਫਰੇਵਾਂ ਮੈਨੂੰ।
ਓਏ ਦੋ ਜੀ ਆ ਤੁਹਾਡਾ ਵਧੀਆ।
ਓ ਮੈਨੂੰ ਕੱਦੂਆਂ ਕੰਨੀ ਜਾਣ ਦੇ।
ਓਏ ਰਾਮਿਆ ਤੂੰ, ਮੈਂ ਗੱਲ ਸੁਣ, ਖੁੰਡਾ ਲਿਆਊਂ ਉੱਥੋਂ ਚੱਕ ਕੇ, ਦਿੰਦਾ ਗੇੜਾ ਗੱਲ ਕੱਦੂ ਨਹੀਂ, ਕੱਦੂਆਂ 'ਚ ਨਹੀਂ ਵੜਨਾ ਕੱਦੂ, ਚੱਲ ਉਧਰ।
ਯਾਰ ਪਤੰਦਰਾ, ਐਡਾ ਕੀ ਸਿਉਣਾ ਲੱਗ ਗਿਆ ਉਹਨਾਂ ਨੂੰ ਹਨਾ?
ਓਏ ਸਿਉਣਾ ਹੀ ਐ।
ਹਾਂ।
ਸਿਉਣਾ ਐ, ਸਿਉਣਾ। ਤੂੰ ਜਾ ਕੇ ਸੁਨਿਆਰੇ ਦੀ ਦੁਕਾਨ ਤੇ ਕੋਈ ਮੁੰਦਰੀ ਚੱਕ ਲਿਆ, ਤੈਨੂੰ ਕੁਛ ਨਹੀਂ ਆਂਹਦਾ।
ਹਾਂ।
ਕੱਦੂਆਂ ਦੀ ਵੱਲ ਚ ਵੜ ਗਿਆ ਨਾ, ਇਹ ਨਹੀਂ ਪਤਾ, ਗੱਲ ਸੁਣ, ਕਿੱਡਾ ਕੁ ਕੁਛ ਹੋ ਜੇ।
ਅੱਛਾ ਯਾਰ।
ਹਾਂ।
ਫਿਰ ਇਹਦਾ ਮਤਲਬ ਤੂੰ ਅੱਜ ਦਿੰਦਾ ਨਹੀਂ।
ਅੱਜ ਤੂੰ ਗੱਲ ਸੁਣ, ਤੋਰੀਆਂ ਲੈ ਗਿਆ।
ਹਾਂ।
ਕੱਦੂਆਂ ਨੀ ਮੂੰਹ ਮਾਰਦਾ, ਕੱਲ ਤੂੰ ਛੱਲੀਆਂ ਨੂੰ ਪੈ ਜਾਏਗਾ।
ਓ ਛੱਲੀਆਂ ਤਾਂ ਹਜੇ ਬਣੀਆਂ ਹੀ ਨਹੀਂ।
ਬਣੀਆਂ ਨਹੀਂ ਗੀਆਂ। ਦਿੰਦਾ ਗੇੜਾ, ਗੱਲ ਸੁਣ, ਤੋਰੀਆਂ 'ਚ, ਦਿੰਦਾ ਗੇੜਾ ਕੱਦੂਆਂ 'ਚ, ਦਿੰਦਾ ਗੇੜਾ ਤੋਰੀਆਂ 'ਚ।
ਓ ਯਾਰ, ਮੈਨੂੰ ਐਂ ਕਰ ਤਾਇਆ, ਜਿਹੜੇ ਚਿਤਰੇ ਜਿਹੇ ਨੀ, ਉਹ ਬਾਹਲੇ ਸਵਾਦ ਬਣਦੇ ਆ, ਉਹ ਮੈਨੂੰ
ਹਾਂ, ਹਾਂ, ਸਵਾਦ। ਓਏ ਮੈਂ ਤੈਨੂੰ ਕੀ ਆਹਨਾ, ਇੱਧਰ ਚੱਲ।
ਓਏ ਨਹੀਂ ਅੱਜ ਯਾਰ,
ਕੱਲ੍ਹ ਆ ਕੇ ਕਹਿੰਦਾ ਕਿ ਤਾਇਆ।
ਭੈੜੀ ਤੇ ਹੋਇਆ ਵਾ।
ਹਾਂ, ਕੱਲ੍ਹ ਆ ਕੇ ਪਤਾ ਕੀ ਆਹਨਾ ਤੂੰ ਮੈਨੂੰ? ਮੈਂ ਸੁਣਿਆ।
ਕੀ ਸੁਣਿਆ?
ਅਖੇ ਤਾਇਆ, ਤੇਰੀ ਨੂੰਹ ਆਂਹਦੀ ਆ ਕਿ ਤਾਏ ਕੇ ਕੱਦੂ ਇੰਨੇ ਸਵਾਦ ਆ। ਹਾਂ। ਘਿਓ ਪਾਉਣ ਦੀ ਲੋੜ ਨਹੀਂ।
ਤੇ ਹੋਰ?
ਤੇ ਹੁਣ ਮੇਰੀ ਨੂੰਹ ਨੂੰ ਕਹਿ ਦੀਂ। ਹਾਂ। ਆ ਹੁਣ ਤਾਂ ਦੇਸੀ ਘਿਓ ਦਾ ਪੀਪਾ ਲਿਆਉਣਾ ਹੀ ਪੈਣਾ। ਤਾਏ ਨੇ ਜਵਾਬ ਦੇਤਾ, ਤਾਇਆ ਕਹਿੰਦਾ ਇੱਕ ਕੱਦੂ ਨਹੀਂ ਦਿੰਦਾ।
ਹੁਣ ਤੂੰ ਇਸ ਗੱਲ ਤੇ ਹੀ ਰਹੀਂ ਫਿਰ।
ਓਏ ਇਸ ਤੇ ਹੀ ਐ ਤੂੰ ਮੇਰਾ ਪਰਮਿਟ
ਮੈਨੂੰ ਲੱਗਦਾ ਵੀ ਰਾਤ ਨੂੰ ਦਾਤੀ ਫਿਰਾਊ ਮੈਥੋਂ ਜੜ੍ਹਾਂ 'ਚ।
ਤੂੰ ਮੇਰਾ ਪਰਮਿਟ ਕੈਂਸਲ ਤੂੰ।
ਹਾਂ।
ਤੂੰ ਗਿਆ ਝਾਕੀਂ ਸਹੀ। 6 ਵਜੇ ਤੋਂ ਬਾਅਦ ਤਾਂ ਨਾ ਮੇਰੇ ਇੱਥੇ ਬੰਦੇ ਛੱਡੇ ਹੁੰਦੇ ਆ ਏਡੇ ਏਡੇ।
ਅੱਛਾ।
ਹਾਂ, ਏਡੇ ਏਡੇ। ਪਤਾ ਕਿਹੜੇ ਬੰਦੇ?
ਕਿਹੜੇ?
ਮੱਛਰ ਐਡਾ ਐਡਾ ਡੇਂਗੂ ਵਾਲਾ।
ਤੇਰਾ ਭਲਾ ਹੋ ਜਾਏ, ਉਹ ਵੀ ਤੇਰੇ ਵਰਗਾ ਹੀ ਆ, ਖੂਨ ਹੀ ਉਹ ਪੀਂਦਾ।
ਗੱਲ ਸੁਣ ਲੈ ਮੇਰੀ। ਹਾਂ। ਮੁੜ ਕੇ ਤੈਨੂੰ ਨਾਲੇ ਪਤਾ ਲੱਗੂਗਾ, ਨਾਲੇ ਸਾਡੀ
ਮੱਛਰ ਵੀ ਨਾ, ਮੱਛਰ ਤੇਰੇ ਲੜ ਲੜ ਕੇ ਨਾ ਇੱਥੇ, ਤੇਰੇ ਲੜ ਲੜ ਕੇ ਮੱਛਰ ਤੇਰੇ ਵਰਗਾ ਹੋ ਗਿਆ, ਉਹ ਵੀ ਦੰਦੀਆਂ ਬਾਹਲੀਆਂ ਵੱਢਦਾ।
ਰਾਮਿਆ, ਹਾਂ। ਜੇ ਤੈਨੂੰ ਕੱਦੂ ਨਹੀਂ ਨਾ ਮੈਂ ਦਿੱਤੇ, ਹਾਂ। ਤੇ ਤੂੰ ਗੁੱਸਾ ਨਾ ਕਰ, ਕੱਦੂ ਮੈਂ ਤੈਨੂੰ ਘਰੇ ਤੋੜ ਕੇ ਫੜਾ ਆਊਂ ਇੱਕ ਦਿਨ। ਵੱਲਾਂ 'ਚ ਨਹੀਂ ਵੜੀਦਾ ਹੁੰਦਾ।
ਅੱਛਾ।
ਵੱਲਾਂ ਦਾ ਜਿਹੜਾ ਵਾੜਾ ਹੁੰਦਾ ਨਾ, ਹਾਂ। ਉਹ ਮਾਲੀ ਨੂੰ ਪਤਾ ਹੁੰਦਾ ਜਿਹਦਾ ਲਾਇਆ ਹੁੰਦਾ। ਠੀਕ। ਇਹ 'ਚ ਕੀ ਉਹ ਹੁੰਦਾ, ਉਹ ਕੱਦੂਆਂ ਦੀ ਗੱਲ ਨਹੀਂ।
ਠੀਕ ਆ, ਮੈਂ ਤਾਂ ਆਖਿਆ ਕਿਤੇ ਤਾਇਆ ਮੇਰੇ ਨਾਲ ਮੋਹ ਤੋੜ ਹੋ ਗਿਆ।
ਮੋਹ ਤੇ ਅੱਛਾ ਤੈਨੂੰ ਮੇਰਾ ਜੀ ਕਰਦਾ ਤੇਰਾ ਰੰਗ ਕਾਲਾ ਨੂੰ।
ਅੱਛਾ। ਹਾਂ। ਓ ਯਾਰ, ਇੰਨਾ ਨਾ ਤਾਇਆ ਯਾਰ ਮੋਹ।
ਨਹੀਂ, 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 ਮੋਹ ਤਾਂ ਤੇਰੇ ਨਾਲ ਬਾਹਲਾ ਸ਼ੇਰਾ। ਮੋਹ ਦੀਆਂ ਤੰਦਾਂ ਹੀ ਰਹਿ ਜਾਂਦੀਆਂ ਰਾਮਿਆ।
ਆ ਜਿਵੇਂ ਵੱਲਾਂ ਦੀਆਂ।
ਹਾਂ, ਹਾਂ, ਮੋਹ ਦੀਆਂ ਤੰਦਾਂ ਹੀ ਰਹਿ ਜਾਂਦੀਆਂ ਰਾਮਿਆ, ਮੋਹ ਦੀਆਂ ਤੰਦਾਂ ਹੀ। ਹਾਂ, ਆ ਲੈ।
ਚੱਲ ਕੋਈ ਨਹੀਂ, ਇਹ ਵੀ ਤੇਰੀ ਗੱਲ ਸਿਆਣੀ ਐ ਬਈ, ਅਗਲੇ ਦੇ ਬਾਗ ਬਗੀਚੇ 'ਚ ਐਂ ਵੜਨਾ ਵੀ ਨਹੀਂ ਚਾਹੀਦਾ ਯਾਰ, ਸਹੀ ਗੱਲ ਆ ਤੇਰੀ ਇਹ ਵੀ।
ਰਾਮਿਆ, ਆ ਜਵਾਕ ਝੱਲੇ ਤੂੰ ਲਿਆ ਕੇ ਨਾ।
ਹਾਂ।
ਨਿੱਤ ਆਉਣਾ, ਨਿੱਤ ਆਉਣਾ, ਬਾਗ 'ਚ ਵੜ ਜਾਣਾ, ਇਹ ਬਾਗ ਐ ਸਾਡਾ।
ਸਹੀ ਗੱਲ ਐ।
ਹੈਂ?
ਹਾਂ।
ਹੋਰ ਕੋਈ ਗੱਲ ਨਹੀਂ, ਹੁਣ ਮਾਲੀ ਐ।
ਹਾਂ।
ਮਾਲੀ ਤੈਨੂੰ ਵੱਲ 'ਚ ਨਾ ਵੜਨ ਦਊ।
ਸਹੀ ਗੱਲ ਐ।
ਕਿਉਂ?
ਹਾਂ।
ਕਿਉਂ ਨਹੀਂ ਵੜਨ ਦਿੰਦਾ? ਆਪਰੇਸ਼ਨ ਥੀਏਟਰ ਦੇ ਵਿੱਚ ਕਿਉਂ ਲਾਹ ਕੇ ਆਉਂਦੇ ਆ ਜੋੜੇ?
ਸਹੀ ਗੱਲ ਆ ਬਈ, ਸਹੀ ਗੱਲ।
ਕਿਉਂ ਵੀ ਅੰਦਰ ਜਿਹੜੇ ਉਹ ਲੱਗੇ ਹੁੰਦੇ ਆ ਬੈਕਟੀਰੀਆ, ਉਹ ਅੰਦਰ ਨਾ ਜਾਣ।
ਹਾਂ। ਠੀਕ।
ਇਹੀ ਗੱਲ ਇਹ ਬਾਗ ਦੀ ਐ, ਕੱਦੂਆਂ ਦੇ ਦੀ, ਤੋਰੀਆਂ ਦੇ ਦੀ।
ਹਾਂ। ਹਾਂ। ਹਾਂ।
ਇਹ ਜਿਹੜੇ ਬੈਕਟੀਰੀਆ ਨਾ, ਉਹ ਨਾਲ ਆਉਂਦੇ ਆਪਣੇ ਪੈਰਾਂ ਦੇ, ਆਪਣੇ ਮੁੜਕੇ ਚੋਂ।
ਹਾਂ। ਹਾਂ। ਵੀ ਕੋਈ ਹੋਰ ਬਿਮਾਰੀ ਨਾ ਬਣ ਜੇ।
ਹਾਂ, ਹਾਂ।
ਫਸਲ ਨੂੰ ਕੋਈ ਬਿਮਾਰੀ ਨਾ ਲੱਗ ਜੇ।
ਬੱਗਿਆ, ਅਸੀਂ ਤਾਂ ਹਾਈਜੀਨ ਦਾ ਫੁੱਲ ਧਿਆਨ ਰੱਖਦਾ ਤੇਰਾ ਤਾਇਆ।
ਠੀਕ ਆ।
Hygiene, hygiene.
ਚੱਲ ਐਂ ਕਰੀਂ ਫਿਰ।
ਹਾਂ।
ਉਹ ਜਿਹੜੇ ਚਿਤਰੇ ਜਿਹੇ ਆ ਨਾ, ਮੈਨੂੰ ਤਾਂ ਇੱਕ ਹੀ ਦੇ ਦੀਂ, ਭਲਾ ਹੋਇਆ।
ਮੈਨੂੰ ਇਹ ਨਹੀਂ ਸਮਝ ਆਉਂਦੀ, ਦਿੰਦਾ ਕਿਹੜਾ ਚਿਤਰੇ, ਦਿੰਦਾ ਕਿਹੜਾ ਚਿਤਰੇ, ਚਿਤਰੇ ਚੁਤਰੇ ਨਹੀਂ।
ਹਾਂ।
ਚੁੱਪ ਕਰਕੇ ਤੈਨੂੰ ਮੈਂ ਕੱਦੂ ਕੱਲ੍ਹ ਨੂੰ ਦੋ ਦੇਊਂ ਘਰੇ।
ਚੱਲ ਠੀਕ ਆ।
ਪਰ ਮਹੀਨਾ ਨਾ ਝਾਕੀਂ ਮੁੜ ਕੇ ਇੱਧਰ।
ਚੰਗਾ, ਚੰਗਾ, ਕੋਈ ਨੀ।
ਹਾਂ। ਨਾਲੇ ਆਏਂ ਆ।
ਹਾਂ।
ਤੜਾ ਜਿਆ ਕਰ, ਆਹ ਪਈਆਂ, ਆਹ ਪਈਆਂ ਤੋਰੀਆਂ ਵੇਖ ਲਾ।
ਹਾਂ ਓਏ।
ਉਹ ਪਈਆਂ, ਪਰੇ ਪਈਆਂ।
ਆ ਊਂ ਤਾਂ ਖੈਰ ਹੋਰ ਗੱਲ ਐ ਤਾਇਆ।
ਹਾਂ।
ਹੁਣ ਤਾਂ ਫਰੇਮਾ ਮੈਨੂੰ ਪੱਕਾ ਹੀ ਹੋ ਜਾਊਗਾ।
ਆ ਹੋਊਗਾ ਹੀ।
ਆ ਛੀ ਤੇ ਹੰਗ ਲਾ ਹੁਣ ਤੜਕੇ ਐਂ ਕਰੀਂ।
ਉਹ ਗੱਲ ਸੁਣ ਮੇਰੀ, ਮੈਂ ਵੜਨ ਕਿਉਂ ਨਹੀਂ ਦਿੰਦਾ?
ਹਾਂ।
ਆ ਵੇਖੀਂ।
ਕੀ ਹੋ ਗਿਆ?
ਵੱਲਾਂ ਤੇ ਮਿੱਧ ਮਿੱਧ ਕੇ ਨਾ, ਜਮਾਂ ਇਹਨਾਂ ਦਾ ਪਚਿੰਜਰ ਕੱਢਤਾ ਤੂੰ।
ਹਾਂ। ਓ ਯਾਰ ਕੋਈ ਨਹੀਂ ਫਿਰ ਐਂ ਹੁਣ।
ਹਾਂ, ਅੱਜ ਤੂੰ ਤੋਰੀਆਂ ਲੈ ਗਿਆ, ਕੱਲ੍ਹ ਨੂੰ ਕੱਦੂਆਂ ਦੀ ਰਾਖੀ ਚ ਐ।
ਹਾਂ।
ਪਰਸੋਂ ਆਹ ਮੱਕੀ ਦੇ ਛੱਲੀਆਂ ਹੋ ਜਾਣਗੀਆਂ। ਜਾ ਮੇਰਾ ਭਰਾ ਜਾਂਦਾ ਰਹਿ। ਆ ਲੈ, ਇੱਕ ਹੋਰ ਲੈ ਲਾ।
ਲੈ, ਆ ਤੁਹਾਡੇ ਛੋਹਰ ਦੀ ਵੀ ਬਣ ਜੂ ਨਾਲ ਈ।
ਆਹੋ, ਆ ਤੇਰੀ ਉਂਗਲ ਐਂ ਕਰੀਂ, ਐਂ ਕਰੀਂ ਉਂਗਲ। ਲੈ, ਆ ਇਹਦੇ ਨਾਲੋਂ ਵੀ ਛੋਟੀ ਆ
ਓਏ, ਇਹ। ਉਂਗਲ ਤੋਂ ਕੀ ਲੈਣਾ? ਇਹ ਉਂਗਲ ਤਾਂ ਜੱਬ ਪਵਾ ਦਿੰਦੀ ਆ। ਹਾਂ, ਉਂਗਲ ਜਦ ਜਿਹਦੀ ਉਂਗਲ ਲੱਗ ਜਾਂਦੀ ਐ ਨਾ, ਮੁੜ ਕੇ ਉਹਨੂੰ ਪਤਾ ਲੱਗਦਾ ਵੀ ਕੀ ਗੱਲ ਸੁਣ ਲਾ ਮੇਰੀ, ਬੈਂਗਣੀ ਉਘੜਦੀ ਐ। ਤੂੰ ਕੱਦੂ ਤੋਰੀਆਂ ਲੈ ਕੇ ਘਰੇ ਵੱਜ।
ਓ ਚੱਲ ਚੰਗਾ ਤਾਇਆ, ਫੇਰ ਮਿਲਾਂਗੇ।
ਹਾਂ, ਹਾਂ, ਹੁਣ ਤੱਕ ਫੇਰ ਮਿਲੇਗਾ ਈ। 150 ਦੀਆਂ ਲੈ ਕੇ ਪਿੰਡ ਵੱਜਿਆ ਤਾਇਆ।
ਓ 150 ਦੀਆਂ ਨਾ ਕਿਤੇ, ਊਈਂ ਡੂਢ ਤੋਰੀ ਦਿੱਤੀ ਆ, 150 ਦੀ ਬਣਾ ਤੀ।
ਡੂਢ ਤੋਰੀ ਦਿੱਤੀ ਆ, ਡੂਢ ਤੋਰੀ ਦਿੱਤੀ ਆ। ਤੇਰਾ ਕਿਹੜਾ ਇੱਥੇ ਬਾਗ ਲਾਇਆ ਸੀ ਓਏ? ਦਿੰਨਾ ਗੇੜਾ ਆ ਕੇ, ਦਿੰਨਾ ਗੇੜਾ ਇੱਥੇ।
ਓ ਚੱਲ ਠੀਕ ਆ ਫੇਰ।
ਜ਼ਮਾਨਾ ਨਹੀਂ ਰਹਿ ਗਿਆ, ਜ਼ਮਾਨਾ ਰਹਿ ਨਹੀਂ ਗਿਆ। ਹੁਣ ਲੱਖ ਰੁਪਈਏ ਦਾ ਵਾਹਣ ਛੱਡਿਆ, ਆ ਕੇ ਦਿੰਦਾ ਗੇੜਾ ਰਾਮਾ ਇੱਥੇ, ਦਿੰਦਾ ਗੇੜਾ। ਸਹੁਰੀਂ ਜਾ ਆਉਂਦਾ ਤਾਂ ਵੀ ਇੱਥੇ, ਪਿੰਡ ਚ ਜਾ ਆਉਂਦਾ ਤਾਂ ਵੀ ਇੱਥੇ, ਸ਼ਹਿਰ ਜਾ ਆਉਂਦਾ ਤਾਂ ਵੀ ਇੱਥੇ। ਜਾ ਵੜਾ, ਜਾ ਵੜਾ, ਮੇਰਾ ਭਰਾ ਜਾ ਵੜਾ।
ਓ ਜਾਨਾ ਹੁਣ, ਹੁਣ ਮੈਂ ਤੇਰੇ ਪੈਰ ਥੋੜ੍ਹੋਂ
ਲੈ ਕੇ ਆ ਜਾਂਦਾ, ਝੋਲਾ ਬੰਨ੍ਹ ਲਿਆਉਂਦਾ ਐ, ਜਿਵੇਂ ਆਪਦਾ ਈ ਲਾਇਆ ਹੁੰਦਾ, ਝੋਲਾ ਬੰਨ੍ਹ ਲਿਆਉਂਦਾ। ਅੱਜ ਤਾਂ ਤੋਰੀਆਂ ਖਾਊ ਰਾਮਾ, ਕੱਲ੍ਹ ਨੂੰ ਕੱਦੂ। ਬੜਾ ਕੰਜਰ ਦਾ ਗਿੱਝਿਆ ਐ। ਚੱਲ ਹੁਣ ਆ ਗਿਆ ਨਾ ਰਾਮੇ ਦਾ, ਹੁਣ ਕੱਢਾਂਗੇ ਚਿੱਬ ਕਿਤੇ। ਕਿਉਂ? ਆ ਕੰਮ ਕਰਾਵਾਂਗੇ ਤੋਂ ਸਾਰਾ, ਪੱਠੇ ਵਢਾਵਾਂਗੇ ਵਿੱਚੋਂ। ਕੰਮ ਤਾਂ ਲਈਏ, ਜੇ ਲੈ ਕੇ ਜਾਂਦਾ ਤੋਰੀ ਟੱਪਾ, ਕੱਦੂ ਕੱਪਾ, ਕੰਮ ਤਾਂ ਲਈਏ ਤੋਂ। ਚੱਲ ਵੇਖੀ ਜੋ, ਹੁਣ ਆਉਣ ਦੇ ਜਿੱਦੇ ਆਇਆ, ਹੁਣ ਆਉਣ ਦੇ ਜਿੱਦੇ ਆਇਆ, ਨਾਲੇ ਛੱਲੀਆਂ ਦਾ ਝੋਲਾ ਭਰ ਕੇ ਦੇ ਦਿਆਂਗੇ।